ਆਧੁਨਿਕ ਟੈਕਨੋਲੋਜੀ ਨੇ ਜਿੱਥੇ ਸਾਡੀ ਜ਼ਿੰਦਗੀ ਨੂੰ ਸੌਖਾ ਬਣਾਇਆ ਨਾ, ਤਾਂ ਉੱਥੇ ਇਸ ਦਾ ਬੱਚਿਆਂ ਦੀ ਸਿਹਤ ਤੇ ਪੈਣ ਵਾਲਾ ਪ੍ਰਭਾਵ ਚਿੰਤਾ ਦਾ ਵਿਸ਼ਾ ਬਣਦਾ ਜਾ ਰਿਹਾ ਹੈ। ਖਾਸ ਕਰਕੇ ਮੈਂ ਦੱਸ ਦਿਆਂ ਕਿ ਬਾਰਾਂ ਸਾਲ ਤੋਂ ਘੱਟ ਉਮਰ ਦੇ ਬੱਚੇ, ਜਿਹੜੇ ਹਲੇ ਦਿਮਾਗੀ, ਭਾਵਨਾਤਮਕ ਅਤੇ ਸਰੀਰਕ ਵਿਕਾਸ ਦੇ ਨਾਜ਼ੁਕ ਪੜਾਅ ਵਿੱਚੋਂ ਗੁਜ਼ਰ ਰਹੇ ਹੁੰਦੇ ਨੇ ਨਾ, ਤੇ ਉਹਨਾਂ ਲਈ ਸਮਾਰਟਫੋਨ ਦੀ ਜਲਦੀ ਪਹੁੰਚ ਕਈ ਤਰ੍ਹਾਂ ਦੇ ਨੁਕਸਾਨਾਂ ਦੀਆਂ ਬੁਨਿਆਦਾਂ ਰੱਖ ਸਕਦੀ ਹੈ। ਸੋ ਤੁਹਾਨੂੰ ਦੱਸ ਦਈਏ ਕਿ ਇਸ ਉਮਰ ਦੇ ਬੱਚੇ ਹਾਲੇ ਤੱਕ ਇਹ ਸਮਝ ਨਹੀਂ ਰੱਖਦੇ ਕਿ ਸਮਾਰਟਫੋਨ ਦੀ ਦੁਨੀਆ ਕਿਵੇਂ ਕੰਮ ਕਰਦੀ ਹੈ, ਆਨਲਾਈਨ ਸਮੱਗਰੀ ਕਿਵੇਂ ਪ੍ਰਭਾਵ ਪਾਉਂਦੀ ਹੈ ਅਤੇ ਜੋ ਸਾਡਾ ਸਕਰੀਨ ਟਾਈਮ ਹੈ ਉਸ ਨੂੰ ਕਿਵੇਂ ਸੰਭਾਲਿਆ ਜਾਣਾ ਚਾਹੀਦਾ ਹੈ। ਸੋ ਜਦੋਂ ਬੱਚੇ ਲੰਮੇ ਸਮੇਂ ਲਈ ਗੇਮਾਂ ਹੋ ਗਈਆਂ, ਵੀਡੀਓਜ਼ ਹੋ ਗਈਆਂ ਅਤੇ ਸੋਸ਼ਲ ਮੀਡੀਆ ਵਿੱਚ ਫਸੇ ਰਹਿੰਦੇ ਨੇ ਨਾ, ਤਾਂ ਉਹ ਸਿਰਫ ਸਰੀਰਕ ਤੌਰ ਤੇ ਨਹੀਂ ਬਲਕਿ ਮਾਨਸਿਕ ਤੌਰ ਤੇ, ਸਮਾਜਿਕ ਤੌਰ ਤੇ ਵੀ ਅਫੈਕਟਡ ਹੁੰਦੇ ਨੇ, ਪ੍ਰਭਾਵਿਤ ਹੁੰਦੇ ਨੇ। ਸੋ ਤੁਹਾਨੂੰ ਦੱਸ ਦਈਏ ਕਿ ਸਿਹਤ ਮਾਹਿਰਾਂ ਦਾ ਮੰਨਣਾ ਹੈ ਕਿ ਸਮਾਰਟਫੋਨ ਦੀ ਜਲਦੀ ਵਰਤੋਂ ਨੀਂਦ ਦੀ ਰੂਟੀਨ ਨੂੰ ਵਿਗਾੜਦੀ ਹੈ, ਖਰਾਬ ਕਰ ਦਿੰਦੀ ਹੈ, ਸੋ ਸਰੀਰਕ ਗਤੀਵਿਧੀਆਂ ਨੂੰ ਘਟਾਉਂਦੀ ਹੈ ਅਤੇ ਬੱਚਿਆਂ ਵਿੱਚ ਚਿੰਤਾ ਹੋ ਗਿਆ, ਤਣਾਅ ਹੋ ਗਿਆ ਅਤੇ ਡਿਪਰੈਸ਼ਨ ਦੇ ਲੱਛਣਾਂ ਨੂੰ ਵੀ ਵਧਾਉਂਦੀ ਹੈ। ਸੋ ਇਹਨਾਂ ਦੇ ਨਾਲ ਹੋਰ ਗੱਲ, ਆਨਲਾਈਨ ਦੁਨੀਆ ਵਿੱਚ ਹੋਣ ਵਾਲੀ ਤੁਲਨਾ, ਸਾਈਬਰ ਧੱਕੇਸ਼ਾਹੀ ਅਤੇ ਅਣਚਾਹੀ ਸਮੱਗਰੀ ਦਾ ਸੰਪਰਕ ਬੱਚਿਆਂ ਦੀ ਨਰਮ ਮਾਨਸਿਕਤਾ ਤੇ ਡੂੰਘੇ ਨਿਸ਼ਾਨ ਛੱਡ ਸਕਦਾ ਹੈ। ਸੋ ਇਸੇ ਕਰਕੇ ਮਾਹਿਰ ਅਤੇ ਖੋਜਕਾਰ ਸਖਤ ਤੌਰ ਤੇ ਸਲਾਹ ਦਿੰਦੇ ਹਨ ਕਿ ਬੱਚਿਆਂ ਨੂੰ ਬਾਰਾਂ ਸਾਲ ਦੀ ਉਮਰ ਤੋਂ ਪਹਿਲਾਂ ਸਮਾਰਟਫੋਨ ਦੇਣ ਤੋਂ ਪਹਿਲਾਂ ਮਾਪਿਆਂ ਨੂੰ ਗੰਭੀਰਤਾ ਨਾਲ ਸੋਚਣਾ ਚਾਹੀਦਾ, ਪਰ ਅਸੀਂ ਸੋਚਦੇ ਨਹੀਂ। ਸੋ ਬੱਚਿਆਂ ਦੀ ਸਿਹਤ, ਨੀਂਦ, ਪੜ੍ਹਾਈ ਅਤੇ ਭਾਵਨਾਤਮਕ ਸੁੱਖ ਸੁਰੱਖਿਆ ਨੂੰ ਧਿਆਨ ਵਿੱਚ ਰੱਖਦਿਆਂ ਇਹ ਫੈਸਲਾ ਹੁਣ ਇੱਕ ਵੱਡੀ ਜ਼ਿੰਮੇਵਾਰੀ ਬਣ ਗਿਆ, ਕਿਉਂਕਿ ਸਮਾਰਟਫੋਨ ਸਿਰਫ ਇੱਕ ਡਿਵਾਈਸ ਨਹੀਂ ਬਲਕਿ ਇੱਕ ਪੂਰੀ ਡਿਜੀਟਲ ਦੁਨੀਆ ਤੇ ਜਿਸ ਨਾਲ ਸਹੀ ਸਮੇਂ ਤੇ ਹੀ ਜਾਣ ਪਛਾਣ ਹੋਣੀ ਚਾਹੀਦੀ ਹੈ। ਅਕਸਰ ਮਾਪੇ ਕੀ ਕਰਦੇ ਨੇ ਕਿ ਅਗਰ ਛੋਟਾ ਬੱਚਾ ਘਰ ਦੇ ਵਿੱਚ ਰੋ ਰਿਹਾ ਹੈ ਤਾਂ ਉਹਨੂੰ ਹੱਥ ਦੇ ਵਿੱਚ ਫੋਨ ਫੜਾਇਆ ਜਾਂਦਾ ਹੈ ਤੇ ਉਹ ਆਪਣਾ ਕੰਮ ਕਰਨਾ ਸ਼ੁਰੂ ਕਰ ਦਿੰਦੇ ਨੇ। ਸੋ ਮਾਵਾਂ ਵੀ ਕੀ ਕਰਦੀਆਂ ਨੇ ਕਿ ਅਗਰ ਕੋਈ ਬੱਚਾ ਰੋ ਰਿਹਾ ਹੁੰਦਾ ਛੋਟਾ ਤਾਂ ਉਹਨੂੰ ਫੋਨ ਫੜਾ ਦਿੰਦੀਆਂ ਨੇ ਤੇ ਬੱਚਾ ਚੁੱਪ ਕਰ ਜਾਂਦਾ ਤੇ ਬੱਚਾ ਉਹਦੇ ਵਿੱਚ ਕੋਈ ਗੇਮ ਚੱਲ ਰਹੀ ਹੈ ਉਹਨੂੰ ਖੇਡਣਾ ਦੇਖਣਾ ਸ਼ੁਰੂ ਕਰ ਦਿੰਦਾ, ਜਾਂ ਕੋਈ ਵੀਡੀਓ ਚੱਲ ਰਹੀ ਹੈ ਤਾਂ ਉਹ ਉਹਦੇ ਵਿੱਚ ਮਸਤ ਹੋ ਜਾਂਦਾ ਤੇ ਮਾਪੇ ਆਪਣਾ ਕੰਮ ਕਰਦੇ ਜਾਂਦੇ ਨੇ, ਪਰ ਇਹ ਬਹੁਤ ਗਲਤ ਹੈ। ਸੋ ਮਾਪੇ ਆਪਣੇ ਬੱਚਿਆਂ ਨੂੰ ਬਾਰਾਂ ਸਾਲ ਦੀ ਉਮਰ ਤੋਂ ਪਹਿਲਾਂ ਸਮਾਰਟਫੋਨ ਦੇਣ ਤੋਂ ਗੁਰੇਜ਼ ਕਰਨ ਤਾਂ ਜੋ ਸਾਡੀ ਜਿਹੜੀ ਖਾਸ ਕਰਕੇ ਬੱਚਿਆਂ ਦੀ ਮਾਨਸਿਕ ਸਿਹਤ ਹੈ, ਭਾਰ ਤੇ ਨੀਂਦ ਨਾਲ ਜੁੜੇ ਮੁੱਦਿਆਂ ਤੋਂ ਬਚਿਆ ਜਾ ਸਕੇ। ਸੋ ਤੁਹਾਨੂੰ ਦੱਸ ਦਈਏ ਕਿ ਪੈਡੀਆਟ੍ਰਿਕਸ 'ਚ ਪ੍ਰਕਾਸ਼ਿਤ ਇਸ ਅਧਿਐਨ 'ਚ ਇਹ ਖੁਲਾਸਾ ਹੋਇਆ ਹੈ ਕਿ ਜਿਹੜੇ ਬੱਚੇ ਜੀਵਨ ਵਿੱਚ ਜਲਦੀ ਸਮਾਰਟਫੋਨ ਦੀ ਵਰਤੋਂ ਸ਼ੁਰੂ ਕਰਦੇ ਹਨ, ਉਹਨਾਂ ਵਿੱਚ ਡਿਪਰੈਸ਼ਨ ਯਾਨੀ ਤਣਾਅ, ਮੋਟਾਪਾ ਅਤੇ ਨੀਂਦ ਵਿੱਚ ਵਿਘਨ ਦਾ ਖਤਰਾ ਵਧਦਾ ਹੁੰਦਾ ਹੈ।
ਸੋ ਹੁਣ ਗੱਲ ਕਰਾਂਗੇ ਖੋਜ ਦੇ ਮੁੱਖ ਨਤੀਜੇ ਤੇ ਬਾਰਾਂ ਸਾਲ ਦੀ ਉਮਰ ਦਾ ਮਹੱਤਵ ਕੀ ਹੈ। ਸੋ ਅਮਰੀਕਾ ਦੇ Adolescent Brain Cognitive Development A B C D study ਨੇ ਨੌਂ ਤੋਂ ਸੋਲਾਂ ਸਾਲ ਦੀ ਉਮਰ ਦੇ ਦਸ ਹਜ਼ਾਰ ਤੋਂ ਵੱਧ ਬੱਚਿਆਂ ਤੇ ਨਜ਼ਰ ਰੱਖੀ। ਅਧਿਐਨ ਨੇ ਬਾਰਾਂ ਸਾਲ ਦੀ ਉਮਰ ਨੂੰ ਇੱਕ ਨਾਜ਼ੁਕ ਸੀਮਾ ਨਿਰਧਾਰਤ ਕੀਤਾ ਹੈ, ਕਿਉਂਕਿ ਇਸ ਵਿਕਾਸ ਪੜਾਅ 'ਚ ਬਚਪਨ ਤੋਂ ਕਿਸ਼ੋਰ ਅਵਸਥਾ 'ਚ ਤਬਦੀਲੀ ਦੌਰਾਨ ਦਿਮਾਗ 'ਚ ਤੇਜ਼ੀ ਨਾਲ ਬਦਲਾਅ ਅਤੇ ਹਾਰਮੋਨਲ ਸ਼ਿਫਟ ਆਉਂਦੇ ਨੇ। ਤੇ ਖੋਜ ਦੇ ਅੰਕੜਿਆਂ ਅਨੁਸਾਰ ਜਿਨ੍ਹਾਂ ਬੱਚਿਆਂ ਨੂੰ ਬਾਰਾਂ ਸਾਲ ਦੀ ਉਮਰ ਵਿੱਚ ਆਪਣਾ ਪਹਿਲਾ ਸਮਾਰਟਫੋਨ ਮਿਲਿਆ, ਉਹਨਾਂ ਵਿੱਚ ਫੋਨ ਦੀ ਵਰਤੋਂ ਨਾ ਕਰਨ ਵਾਲੇ ਆਪਣੇ ਹਮ ਉਮਰ ਸਾਥੀਆਂ ਦੇ ਮੁਕਾਬਲੇ ਤੁਹਾਨੂੰ ਦੱਸ ਦਈਏ ਕਿ ਡਿਪਰੈਸ਼ਨ ਯਾਨੀ ਤਣਾਅ ਦਾ ਜਿਹੜਾ ਖਤਰਾ ਹੈ ਉਹ ਤੀਹ ਫੀਸਦੀ ਵੱਧ ਹੋਇਆ ਤੇ ਮੋਟਾਪੇ ਦਾ ਖਤਰਾ ਤੁਹਾਨੂੰ ਤੁਸੀਂ ਹੈਰਾਨ ਰਹਿ ਜਾਓਗੇ ਕਿ ਚਾਲੀ ਫੀਸਦੀ ਵੱਧ ਹੋਇਆ ਤੇ ਨਾਕਾਫੀ ਨੀਂਦ ਦਾ ਖਤਰਾ ਸੱਠ ਫੀਸਦੀ ਵੱਧ ਹੋਇਆ, ਜੋ ਕਿ ਸਭ ਤੋਂ ਵੱਧ ਹੈ। ਤੇ ਖੋਜ ਦਰਸਾਉਂਦੀ ਹੈ ਕਿ ਜਿਹੜੇ ਬੱਚੇ ਬਾਰਾਂ ਸਾਲ ਤੋਂ ਪਹਿਲਾਂ ਸਮਾਰਟਫੋਨ ਦੀ ਵਰਤੋਂ ਕਰਨਾ ਸ਼ੁਰੂ ਕਰਦੇ ਨੇ ਤਾਂ ਉਹਨਾਂ ਲਈ ਇਹ ਸਿਹਤ ਜੋਖਮ ਹਰ ਸਾਲ ਦਸ ਫੀਸਦੀ ਤੱਕ ਵੱਧ ਜਾਂਦੇ ਨੇ। ਤੇ ਮੋਟਾਪਾ, ਡਿਪਰੈਸ਼ਨ ਤੇ ਨੀਂਦ ਦੀ ਕਮੀ ਦਾ ਸੰਬੰਧ ਮੋਟਾਪੇ ਦਾ ਇੱਕ ਕਾਰਨ ਹੈ ਤੇ ਇਹੀ ਹੈ ਕਿ ਬੱਚੇ ਗੇਮਿੰਗ ਵੀਡੀਓ ਦੇਖਣ ਅਤੇ ਸੋਸ਼ਲ ਮੀਡੀਆ ਸਕਰੋਲ ਕਰਨ ਲਈ ਆਪਣੇ ਡਿਵਾਈਸਾਂ ਦੀ ਵਰਤੋਂ ਕਰਦੇ ਸਮੇਂ ਵੱਧ ਸਮਾਂ ਬੈਠੇ ਰਹਿੰਦੇ ਨੇ ਤੇ ਨਾਲ ਹੀ ਸਕਰੀਨਾਂ ਦੇ ਸਾਹਮਣੇ ਲੰਬੇ ਸਮੇਂ ਤੱਕ ਰਹਿਣ ਵਾਲੇ ਬੱਚੇ ਬਿਨਾਂ ਸੋਚੇ ਸਮਝੇ ਜ਼ਿਆਦਾ ਸਨੈਕਸ ਤੇ ਮਿੱਠੇ ਪੀਣ ਵਾਲੇ ਪਦਾਰਥ ਖਾਣ ਦੀ ਆਦਤ ਪਾ ਲੈਂਦੇ ਨੇ ਤੇ ਜਿਸ ਨਾਲ ਉਹਨਾਂ ਦਾ ਭਾਰ ਵੱਧਦਾ। ਸੋ ਡਿਪਰੈਸ਼ਨ ਦੇ ਮਾਮਲੇ 'ਚ ਬਾਰਾਂ ਸਾਲ ਦੇ ਸਮਾਰਟਫੋਨ ਉਪਭੋਗਤਾਵਾਂ ਵਿੱਚ ਛੇ ਦਸ਼ਮਲਵ ਪੰਜ ਫੀਸਦੀ ਨੇ ਡਿਪਰੈਸ਼ਨ ਦਾ ਵਿਕਾਸ ਕੀਤਾ ਤੇ ਜਦੋਂ ਕਿ ਗੈਰ ਸਮਾਰਟਫੋਨ ਉਪਭੋਗਤਾਵਾਂ 'ਚ ਇਹ ਦਰ ਸਿਰਫ ਚਾਰ ਦਸ਼ਮਲਵ ਪੰਜ ਫੀਸਦੀ ਸੀਗਾ। ਤੇ ਇਸ ਦਾ ਕਾਰਨ ਆਨਲਾਈਨ ਦੂਜਿਆਂ ਨਾਲ ਆਪਣੀ ਤੁਲਨਾ ਕਰਨਾ, ਸਾਈਬਰ ਧੱਕੇਸ਼ਾਹੀ ਦਾ ਅਨੁਭਵ ਕਰਨਾ ਤੇ ਸਮਾਜਿਕ ਸਮੂਹ ਦੀਆਂ ਚਰਚਾਵਾਂ ਤੋਂ ਬਾਹਰ ਮਹਿਸੂਸ ਕਰਨਾ ਹੋ ਸਕਦਾ ਹੈ। ਤੇ ਨੀਂਦ ਦੀਆਂ ਸਮੱਸਿਆਵਾਂ ਸਕਰੀਨ ਟਾਈਮ ਕਾਰਨ ਪੈਦਾ ਹੁੰਦੀਆਂ ਨੇ, ਕਿਉਂਕਿ ਸੌਣ ਤੋਂ ਪਹਿਲਾਂ ਬਲੂ ਲਾਈਟ ਦੇ ਸੰਪਰਕ ਵਿੱਚ ਆਉਣ ਨਾਲ ਮੈਲਾਟੋਨਿਨ ਦਾ ਉਤਪਾਦਨ ਹੁੰਦਾ ਹੈ ਤੇ ਜੋ ਕਿ ਪ੍ਰਭਾਵਿਤ ਹੁੰਦਾ ਹੈ, ਜਿਸ ਨਾਲ ਨੀਂਦ ਦੀ ਗੁਣਵੱਤਾ ਖਰਾਬ ਹੁੰਦੀ ਹੈ। ਤੇ ਮਾਪਿਆਂ ਲਈ ਕੁਝ ਖਾਸ ਸਲਾਹ ਹੈ। ਸੋ ਖੋਜ ਨਾਲ ਮਾਪਿਆਂ ਨੂੰ ਸਲਾਹ ਦਿੱਤੀ ਗਈ ਹੈ ਕਿ ਉਹ ਸਮਾਰਟਫੋਨ ਦੇਣ ਤੇ ਫੈਸਲੇ ਨੂੰ ਓਨੀ ਹੀ ਦੇਖਭਾਲ ਨਾਲ ਲੈਣ ਜਿੰਨੀ ਉਹ ਬੱਚੇ ਦੇ ਨੀਂਦ ਦੇ ਸਮੇਂ ਖੁਰਾਕ ਅਤੇ ਸਰੀਰਕ ਗਤੀਵਿਧੀਆਂ ਬਾਰੇ ਲੈਂਦੇ ਨੇ। ਤਾਂ ਖਾਸ ਨਿਯਮ ਵਿੱਚ ਕੁਝ ਸ਼ਾਮਲ ਨੇ ਚੀਜ਼ਾਂ। ਪਹਿਲਾ ਕਿ ਬੱਚੇ ਨੂੰ ਪਹਿਲਾ ਸਮਾਰਟਫੋਨ ਦੇਣ ਤੋਂ ਪਹਿਲਾਂ ਬਾਰਾਂ ਸਾਲ ਜਾਂ ਇਸ ਤੋਂ ਵੱਧ ਉਮਰ ਤੱਕ ਉਡੀਕ ਕਰਨੀ। ਦੂਜਾ ਜੀ, ਸ਼ੁਰੂਆਤ ਵਿੱਚ ਅਜਿਹੇ ਬੇਸਿਕ ਫੋਨ ਜਾਂ ਸਮਾਰਟ ਵਾਚਾਂ ਨਾਲ ਸ਼ੁਰੂਆਤ ਕਰਨੀ ਜੋ ਕਾਲਾਂ ਅਤੇ ਮੈਸੇਜ ਲਈ ਹੁੰਦੇ ਹਨ ਪਰ ਸੋਸ਼ਲ ਮੀਡੀਆ ਤੱਕ ਪਹੁੰਚ ਨੂੰ ਬਲੌਕ ਕਰਦੇ ਨੇ। ਤੀਜਾ, ਬੈੱਡਰੂਮਾਂ ਵਿੱਚ ਫੋਨਾਂ ਦੀ ਮਨਾਹੀ ਲਈ ਨਿਯਮ ਬਣਾਉਣੇ ਅਤੇ ਬੱਚਿਆਂ ਨੂੰ ਸੌਣ ਤੋਂ ਪਹਿਲਾਂ ਸਕਰੀਨਾਂ ਤੋਂ ਦੂਰ ਰਹਿਣ ਲਈ ਕਹਿਣਾ।
ਤੇ ਚੌਥਾ, ਸਕਰੀਨ ਸਮੇਂ ਦੀ ਮਿਆਦ ਤੇ ਧਿਆਨ ਕੇਂਦਰਿਤ ਕਰਨ ਦੀ ਬਜਾਏ ਆਪਣੇ ਬੱਚੇ ਦੀਆਂ ਇੰਟਰਨੈਟ ਗਤੀਵਿਧੀਆਂ, ਸਮਾਜਿਕ ਸੰਬੰਧਾਂ ਤੇ ਭਾਵਨਾਤਮਕ ਸਥਿਤੀ ਦੀ ਨਿਗਰਾਨੀ ਕਰਨਾ। ਸੋ ਸਿਹਤ ਪੇਸ਼ੇਵਰ ਹੁਣ ਸਮਾਰਟਫੋਨ ਦੀ ਸਹੀ ਸਮੇਂ ਤੇ ਵੰਡ ਨੂੰ ਕਿਸ਼ੋਰ ਸਿਹਤ ਯੋਜਨਾਬੰਦੀ ਲਈ ਓਨਾ ਹੀ ਮਹੱਤਵਪੂਰਨ ਮੰਨਦੇ ਹਨ ਜਿੰਨਾ ਖੇਡਾਂ, ਪੋਸ਼ਣ ਤੇ ਮਾਨਸਿਕ ਸਿਹਤ ਮਾਰਗਦਰਸ਼ਨ ਨੂੰ ਮੰਨਿਆ ਜਾਂਦਾ। ਸੋ ਹਾਲਾਂਕਿ ਖੋਜ ਇਹ ਸਥਾਪਿਤ ਨਹੀਂ ਕਰਦੀ ਕਿ ਫੋਨ ਸਿੱਧੇ ਤੌਰ ਤੇ ਇਹਨਾਂ ਸਿਹਤ ਸਮੱਸਿਆਵਾਂ ਦਾ ਕਾਰਨ ਬਣਦੇ ਨੇ, ਪਰ ਇਹ ਸਪਸ਼ਟ ਸੰਬੰਧ ਜ਼ਰੂਰ ਦਰਸਾਉਂਦੀ ਹੈ। ਤਾਂ ਬਾਰਾਂ ਸਾਲ ਦੀ ਉਮਰ ਬੱਚਿਆਂ ਦੀ ਸਮਾਰਟਫੋਨ ਦੀ ਵਰਤੋਂ ਦੇ ਮਾਮਲੇ ਵਿੱਚ ਇੱਕ ਬਹੁਤ ਹੀ ਮਹੱਤਵਪੂਰਨ ਹੱਦ ਹੈ ਤੇ ਇਸ ਉਮਰ ਤੋਂ ਪਹਿਲਾਂ ਦਿਮਾਗ, ਹਾਰਮੋਨ ਅਤੇ ਭਾਵਨਾਤਮਕ ਸਿਸਟਮ ਤੇਜ਼ੀ ਨਾਲ ਬਦਲ ਰਹੇ ਹੁੰਦੇ ਨੇ। ਜੇ ਇਸ ਨਾਜ਼ੁਕ ਪੜਾਅ ਵਿੱਚ ਬੱਚੇ ਸਮਾਰਟਫੋਨ ਦੀ ਜਗ੍ਹਾ ਜਗ੍ਹਾ ਵਰਤੋਂ ਕਰਨਾ ਸ਼ੁਰੂ ਕਰ ਦੇਣ ਤਾਂ ਉਹਨਾਂ ਦੀ ਮਾਨਸਿਕ, ਸਰੀਰਕ ਅਤੇ ਨੀਂਦ ਨਾਲ ਜੁੜੀ ਸਿਹਤ ਉੱਤੇ ਨੈਗੇਟਿਵ ਪ੍ਰਭਾਵ ਹੋ ਸਕਦਾ ਹੈ। ਸੋ ਅਧਿਐਨ ਦੇ ਅੰਕੜੇ ਦੱਸਦੇ ਹਨ ਕਿ ਸਮਾਰਟਫੋਨ ਦੀ ਜਲਦੀ ਸ਼ੁਰੂਆਤ ਅਤੇ ਸਿਹਤ ਸਮੱਸਿਆਵਾਂ ਵਿੱਚ ਇੱਕ ਜੁੜਾਅ ਹੈ ਤੇ ਜਿੰਨਾ ਜਲਦੀ ਬੱਚੇ ਫੋਨ ਲੈਂਦੇ ਹਨ, ਉਹਨਾਂ ਦਾ ਸਿਹਤ ਜੋਖਮ ਓਨਾ ਹੀ ਵੱਧਦਾ ਜਾਂਦਾ ਹੈ। ਇਹ ਜੋਖਮ ਸਾਲ ਦਰ ਸਾਲ ਦਸ ਫੀਸਦੀ ਤੱਕ ਵੱਧ ਸਕਦਾ ਹੈ, ਜੋ ਦਰਸਾਉਂਦਾ ਹੈ ਕਿ ਸਮਾਰਟਫੋਨ ਦੀ ਪਹੁੰਚ ਬੱਚਿਆਂ ਦੇ ਵਿਕਾਸਸ਼ੀਲ ਡਿਵੈਲਪਿੰਗ ਲਈ ਲੰਮੇ ਸਮੇਂ ਦੀ ਚਿੰਤਾ ਪੈਦਾ ਕਰ ਸਕਦੀ ਹੈ। ਸੋ ਆਪਣੇ ਬੱਚਿਆਂ ਨੂੰ ਖਾਸ ਕਰਕੇ ਜਿਹੜਾ ਸਮਾਰਟਫੋਨ ਹੈ ਉਹ ਬਾਰਾਂ ਸਾਲ ਤੋਂ ਪਹਿਲਾਂ ਨਹੀਂ ਦੇਣਾ। ਸੋ ਉਹਨਾਂ ਨੂੰ ਕੁਝ ਸਮਝਾਓ ਤੁਸੀਂ, ਖਾਸ ਕਰਕੇ ਉਹਨਾਂ ਨੂੰ ਪ੍ਰੇਰਿਤ ਕਰੋ ਤੇ ਹੋਰ ਬਹੁਤ ਸਾਰੀਆਂ ਚੀਜ਼ਾਂ ਨੇ ਜਿਹਦੇ ਵਿੱਚ ਅਸੀਂ ਉਹ ਬਹੁਤ ਸਾਰੀਆਂ ਗੱਲਾਂ ਨੇ ਜਿਹਦੇ ਵਿੱਚ ਅਸੀਂ ਆਪਣੇ ਬੱਚਿਆਂ ਨੂੰ ਲਗਾ ਸਕਦੇ ਹਾਂ ਤੇ ਇਹ ਫੋਨ ਦੀ ਆਦਤ ਤੋਂ ਅਸੀਂ ਛੁਡਾ ਸਕਦੇ ਹਾਂ।